ਸੰਗਤੇ ਬੱਲੀਆਂ ਨੂੰ ਆਮੋ ਸਾਹਮਣੇ ਹੱਥ ਪਾਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਹਰੀਕੇ ਵਾਲੀ ਸਾਈਡ ਤੇ ਪਹੁੰਚੇ ਹੋਏ ਆ ਤੇ ਇੱਥੇ ਕਰੇੜ ਬਣਾ ਕੇ ਵੀਰ ਇਹ ਜਿਹੜਾ ਇੱਥੋਂ ਸਿਮਦਾ ਪਿਆ ਸੀ ਪਾਣੀ, ਉਹਨੂੰ ਸੰਭਾਲਣ ਦੀ ਕੋਸ਼ਿਸ਼ ਕਰਨ ਡਏ ਆ, ਕਿਉਂਕਿ ਇੱਧਰ ਪਾਣੀ ਜਿਹੜਾ ਅਜੇ ਘਟਿਆ ਨਹੀਂ, ਇੱਧਰ ਪਾਣੀ ਫੁੱਲ ਜਿਹੜਾ ਚੱਲਦਾ ਪਿਆ। ਅਸੀਂ ਉਹ ਦੇਖਦੇ ਪਏ ਸੀ ਜਿਹੜਾ ਪਿੰਡਾਂ ਨੂੰ ਰਸਤਾ ਜਾਂਦਾ ਥੱਲੇ, ਉਹ ਸਾਰਾ ਕਵਰ ਹੋ ਗਿਆ ਇਸ ਟਾਈਮ ਪਾਣੀ ਦੇ ਨਾਲ। ਤੇ ਇਹ ਵੀਰ ਕੋਸ਼ਿਸ਼ ਕਰਨ ਦੇ ਦਿਨ ਰਾਤ ਇੱਕ ਕਰਕੇ ਵੀ ਇੱਧਰੋਂ ਨਾ ਕਿਤੇ ਕੋਈ ਮਾਰ ਪੈ ਜਾਵੇ। ਮੈਂ ਥੋੜ੍ਹਾ ਜਿਹਾ ਪਿੱਛੇ ਦਿਖਾ ਦੇਵਾਂ, ਹਰੀਆਂ ਫਸਲਾਂ ਖੜੀਆਂ ਇਸ ਸਾਈਡ ਦੇ ਉੱਤੇ।
ਸੇਵਾ ਵੀਰ ਜੀ ਇਸ ਵੇਲੇ ਵੱਧ ਤੋਂ ਵੱਧ ਸੇਵਾਦਾਰਾਂ ਦੀ ਲੋੜ ਆ ਤੇ ਤੋੜਿਆਂ ਦੀ ਲੋੜ ਆ, ਮਿੱਟੀ ਦੀ ਲੋੜ ਆ ਜੀ। ਬਾਕੀ ਸੰਗਤ ਬਾਬਾ ਤਾਰਾ ਸਿੰਘ ਜੀ ਜਿਹੜੀ ਸਰਹਾਲੀ ਸਾਹਿਬ ਵਾਲੀ ਆ ਸੰਸਥਾ, ਉਹਨਾਂ ਵੱਲੋਂ ਸੇਵਾ ਚੱਲ ਰਹੀ ਆ ਤੇ ਬਾਬੀ ਬਿਧੀ ਚੰਦੀਆਂ ਵੱਲੋਂ ਸੇਵਾ ਚੱਲ ਰਹੀ ਆ ਤੇ ਬਾਕੀ ਸੰਗਤਾਂ ਇਲਾਕੇ ਦੀਆਂ ਜਿਹੜੀਆਂ ਆਪਣੇ ਮਾਝੇ ਦੇ ਜਿੰਨੇ ਵੀ ਵੀਰ ਆ, ਦੂਰੋਂ ਦੂਰੋਂ ਆ ਕੇ ਇੱਥੇ ਸੇਵਾ ਕਰਨ ਦੇ ਮਿੱਟੀ ਦੀਆਂ ਟਰਾਲੀਆਂ ਭਰ ਭਰ ਕੇ।
ਇਸ ਬੰਨ੍ਹ ਦੀ ਸਥਿਤੀ ਕੀ ਹੈਗੀ, ਕਿੱਥੋਂ ਤੱਕ ਇਹ ਜਿਹੜਾ ਤੁਸੀਂ ਕਰਦੇ ਪਏ ਆ?
ਇਹ ਵੀਰ ਜੀ ਬੰਨ ਨਵੇਂ ਪੁਲ ਤੋਂ ਲੈ ਕੇ ਕੋਟ ਬੁੱਢੇ ਤੱਕ ਹੀ ਜਿਹੜਾ ਬਹੁਤ ਜ਼ਿਆਦਾ ਕਮਜ਼ੋਰ ਆ। ਕਦੀ ਕਿਤੋਂ ਢਾਹ ਲੱਗ ਜਾਂਦੀ, ਕਦੀ ਸਭਰਾਵਾਂ ਤੋਂ ਲੱਗ ਜਾਂਦੀ। ਇਸ ਟਾਈਮ ਆਪਾਂ ਬਸਤੀ ਲਾਲ ਸਿੰਘ ਵਾਲੀ ਦੇ ਸਾਹਮਣੇ ਖੜੇ ਆ, ਕਦੇ ਘੜੁੰਮਾਂ ਤੋਂ ਲੱਗ ਜਾਂਦੀ ਆ, ਕਦੇ ਸਭਰਾਵਾਂ ਦੇ ਮੱਥਿਓਂ ਲੱਗ ਜਾਂਦੀ। ਉਸ ਤੋਂ ਅੱਗੇ ਵੀ ਪਿੰਡਾਂ ਤੋਂ ਢਾਹ ਲੱਗੀ ਹੋਈ, ਸਾਰੀਆਂ ਥਾਵਾਂ ਤੇ ਸੰਗਤ ਲੱਗੀ। ਪਰਿਵਾਰ ਵੀਰ ਜੀ ਕੱਢ ਲਏ ਸਾਰੇ ਬਾਹਰ, ਹਾਂਜੀ, ਪਸ਼ੂ ਵੀ ਕੱਢ ਲਿਆ।
ਬਾਹਰ ਆ ਗਏ ਹੋਏ ਸਾਰੇ, ਇੱਧਰ ਕੋਈ ਨਹੀਂ ਹੈਗਾ,
ਇੱਕ ਦੋ ਟਰੈਕਟਰ ਹੈਗੇ ਸੀ, ਉਹ ਟਰੈਕਟਰ ਰੁੜ ਗਿਆ ਜੀ ਵਿੱਚ ਪਾਣੀ ਦੇ।
ਟਰੈਕਟਰ ਰੁੜ ਗਏ।
ਹਾਂਜੀ ਹਾਂਜੀ।
ਆਉਣ ਵਾਲੇ ਸਮੇਂ ਜਿਹੜੀਆਂ ਚੀਜ਼ਾਂ ਦੀ ਜ਼ਰੂਰਤ ਪੈਣੀ ਆ, ਉਹਦੇ ਵਾਸਤੇ ਆਪਾਂ ਤਿਆਰੀ ਕਰ ਸਕੀਏ। ਇਹ ਵੀਰ ਜਿਹੜੀ ਮਿਹਨਤ ਮਾਰ ਰਹੇ ਆ ਨਾ, ਮਹਾਰਾਜ ਇਹਨਾਂ ਦੀ ਮਿਹਨਤ ਨੂੰ ਫਲ ਲਾਵੇ, ਕਿਉਂਕਿ ਦੇਖਣ ਨੂੰ ਇੱਥੇ ਠੀਕ ਆ ਅਜੇ, ਕਿਉਂਕਿ ਇਹ ਜ਼ੋਰ ਲਾ ਕੇ ਇਹਨੂੰ ਕਵਰ ਕਰੀ ਜਾ ਰਹੇ ਨੇ, ਪਰ ਪਾਣੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਗੁਰੂ ਸਾਹਿਬ ਮਿਹਰ ਕਰਨ ਤੇ ਤੁਸੀਂ ਵੀ ਅਰਦਾਸਾਂ ਕਰਿਓ ਕਿ ਇਸੇ ਤਰ੍ਹਾਂ ਇਹ ਡਟ ਕੇ ਇਹ ਜਿਹੜਾ ਇੱਧਰੋਂ ਸੰਭਾਲ ਲੈਣ। ਸੋ ਗੁਰੂ ਪਿਆਰਿਓ, ਤੁਸੀਂ ਇੱਧਰ ਕਿਹੜੇ ਕਿਹੜੇ ਇਲਾਕੇ ਤੋਂ ਵੀਰ ਨੇ ਤੇ ਕਿੱਦਾਂ ਇਹ ਤੁਸੀਂ ਇਹ ਸੇਵਾ ਕਰਦੇ ਪਏ ਆ?
ਇਹ ਵੀਰ ਜੀ ਪਿੰਡ ਸਰਹਾਲੀ ਖੁਰਦ ਤਰਨਤਾਰਨ ਤੋਂ ਆਏ ਆ ਜੀ। ਅਸੀਂ ਇਹਨਾਂ ਦੀ ਵੀਡੀਓ ਵੇਖੀ ਵੀਰ ਹੋਣਾ ਦੀ, ਇਹਨਾਂ ਮੈਸੇਜ ਦਿੱਤਾ ਕਿ ਮਿੱਟੀ ਲੋੜ ਆ, ਜੋ ਅਸੀਂ ਮਿੱਟੀ ਲੈ ਕੇ ਆਏ ਤਿੰਨ ਟਰਾਲੇ ਭਰ ਕੇ ਹੁਣ ਪਿੰਡ ਦੇ ਸਾਰੇ ਸੰਯੋਗ ਦੇ ਨਾਲ। ਹੁਣ ਅੱਗੇ ਜੋ ਵੀ ਵੀਰ ਹੋਣੀ ਆਖਣਗੇ ਉਹਦੇ ਨਾਲ ਹੀ ਅਸੀਂ ਚੱਲਾਂਗੇ। ਜੇ ਡੀਜ਼ਲ ਦੀ ਲੋੜ ਹੋਊ ਡੀਜ਼ਲ ਲੈ ਕੇ ਆਵਾਂਗੇ, ਜੇ ਮ- ਪੈਲੀ ਪੱਧਰੀ ਕਰਨੀ ਤਾਂ ਵੀ ਆਵਾਂਗੇ।
ਐ ਹੁੰਦਾ ਇੱਕ ਦੂਜੇ ਨਾਲ ਪਿਆਰ ਵੀ ਜਿੱਥੇ ਵੀ ਪਤਾ ਲੱਗਦਾ ਵੀਰ ਪੱਬਾਂ ਭਾਰ ਹੋ ਕੇ ਆਪਣੀਆਂ ਟਰਾਲੀਆਂ ਟਰੈਕਟਰ ਲੈ ਕੇ ਤੋੜੇ ਵੀ ਆਪ ਇਕੱਠੇ ਕਰਦੇ, ਭਰ ਕੇ ਵੀ ਲੈ ਕੇ ਆਉਂਦੇ ਨੇ। ਸੋ ਅਸੀਂ ਸਾਰਿਆਂ ਨੂੰ ਇਸੇ ਤਰ੍ਹਾਂ ਹੀ ਇੱਕ ਦੂਜੇ ਦੇ ਸਾਂਝ ਬਣਾਉਂਦੇ ਹੋਏ ਆਪਾਂ ਇਹ ਜਿਹੜੇ ਹਾਲਾਤ ਨੇ ਇਹਨਾਂ ਤੇ ਆਪਾਂ ਕਾਬੂ ਪਾਉਣਾ ਚਾਹੁੰਦੇ ਆ।
ਅਸੀਂ ਵੀਰ ਜੀ ਪਿੰਡ ਵਕੀਲਾਂ ਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਤੋਂ ਆਏ ਹੋਏ ਹਾਂ। ਅਸੀਂ ਪੰਜ ਦਿਨ ਹੋ ਗਏ ਲਗਾਤਾਰ ਹੀ ਇੱਥੇ ਆਉਂਦੇ ਪਏ ਹਾਂ ਜੀ।
ਤੁਹਾਡੇ ਇਲਾਕਿਆਂ ਦਾ ਕੀ ਹਾਲ ਆ?
ਸਾਡੇ ਇਲਾਕਾ ਵਧੀਆ ਜੀ, ਸਾਡੇ ਤਾਂ ਬਚੇ ਹੋਏ ਆ ਇਲਾਕਾ, ਉਧਰ ਕੋਈ ਪਾਣੀ ਦੀ ਨਹੀਂ ਦਿੱਕਤ, ਤੇ ਬਸ ਇਹ ਦਰਿਆ ਦਾ ਹੀ ਪਾਣੀ ਆ ਜਿਹੜਾ ਵੀ ਇੱਥੇ ਬੰਨ੍ਹ ਤੇ ਆ। ਵੀ ਸਾਡੇ ਪਿੰਡੋਂ ਸੰਗਤ ਆਉਂਦੀ ਆ, ਮਿੱਟੀ ਦੇ ਗੱਟੇ ਭਰਾ ਕੇ ਜਾਂਦੀ ਆ, ਸੰਗਤ ਆਉਂਦੀ ਆ, ਪੂਰੇ ਨੌਜਵਾਨ ਪੂਰੇ ਜੋਸ਼ ਨਾਲ ਆਉਂਦੇ ਆ, ਪੱਚੀ ਪੱਚੀ ਤੀਹ ਤੀਹ, ਪੰਜ ਦਿਨ ਹੋ ਗਏ ਸਾਨੂੰ ਲਗਾਤਾਰ ਹੀ ਇੱਥੇ ਆਉਂਦਿਆਂ ਨੂੰ ਜੀ।
ਉੱਥੇ ਪਿੱਛੇ ਭਰ ਕੇ ਰੱਖਦੇ, ਤੁਸੀਂ ਲੱਦ ਕੇ ਲੈ ਕੇ ਆਉਂਦੇ ਹੋ ਜਾਂ ਜਾ ਕੇ ਲੱਦਦੇ ਜਾ?
ਨਹੀਂ, ਇੱਥੋਂ ਭਰਾ ਦੇ ਦੀ ਹੈ ਵੀ ਉੱਥੋਂ ਪਿੰਡੋਂ ਵੀ ਭਰ ਕੇ ਲਿਆਈਦੀ ਆ ਜੀ ਟਰਾਲੀਆਂ ਤੇ, ਜਿਵੇਂ ਵੀ ਸੰਗਤ ਕਹਿੰਦੀ ਉਵੇਂ ਲੈ ਆਈਦੀ ਆ ਜੀ। ਜਿਵੇਂ ਰਾਸ਼ਨ ਪਾਣੀ ਆ, ਜਿਵੇਂ ਲੰਗਰ ਦੀ ਸੇਵਾ, ਜਿਵੇਂ ਵੀ ਸਾਰਾ ਕੁਝ ਹੀ ਨਾਲ ਲੈ ਕੇ ਆਉਣੇ ਅਸੀਂ, ਟਰਾਲੀਆਂ ਦੋ ਲੈ ਕੇ ਆਉਣੇ ਆ ਜੀ।
ਧੱਕਾ ਹੋਇਆ ਤਾਂ ਕਲਮ ਦੀ ਜੀਭ ਪਾਣੀ, ਚੀਕੀ ਸਦਾ ਮਾਸੂਮਾਂ ਦੀ ਆਵਾਜ਼ ਬਣ ਕੇ, ਡੁੱਬਣ ਲੱਗਾ ਪੰਜਾਬ ਤਾਂ ਵੇਖ ਲੈਣਾ, ਬਾਣੀ ਬਾਬੇ ਦੀ ਆਊ ਜਹਾਜ਼ ਬਣ ਕੇ। ਸੋ ਗੁਰੂ ਪਿਆਰਿਓ, ਸਿੰਘ ਸਦਾ ਹੀ ਚੜ੍ਹਦੀ ਕਲਾ 'ਚ ਰਹਿੰਦੇ ਨੇ। ਆਪ ਜੀ ਦੇਖ ਰਹੇ ਹੋ ਕਿ ਜਿੱਧਰ ਇਹ ਸੇਵਾ ਚੱਲ ਰਹੀ, ਪਾਣੀ ਮਾਰ ਕਰਦਾ ਪਿਆ, ਬਿਆਸਾ ਦਰਿਆ ਦਾ ਪਾਣੀ ਆ, ਸਤਲੁਜ ਦਾ ਪਾਣੀ ਆ, ਇਹ ਮਾਰ ਕਰਦਾ ਪਿਆ। ਵੀਰ ਡਟੇ ਹੋਏ ਨੇ ਇਹਨਾਂ ਬੰਨਾਂ ਦੇ ਉੱਤੇ ਕਿ ਬੰਨ ਤੋੜ ਕੇ ਪਾਣੀ ਅੱਗੇ ਨਾ ਚਲਾ ਜਾਵੇ ਖੇਤਾਂ ਨੂੰ। ਉਧਰਲੇ ਬੰਨੇ ਉੱਥੇ ਜੋਸ਼ ਦੇ ਨਾਲ ਉਹ ਸੇਵਾ ਕਰ ਰਹੇ ਨੇ, ਇੱਧਰ ਵੀਰ ਰਗੜੇ ਤਿਆਰੀ ਕਰਦੇ ਪਏ ਨੇ। ਯੋਧੇ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿੰਦੇ ਨੇ ਤੇ ਗੁਰੂ ਸਾਹਿਬ ਪੰਜਾਬ ਨੂੰ ਸਦਾ ਹੀ ਚੜ੍ਹਦੀ ਕਲਾ 'ਚ ਰੱਖੇ। ਇਹਨਾਂ ਬੰਨਾਂ ਦੇ ਉੱਤੇ ਬੜੀ ਸੇਵਾਵਾਂ ਦੀ ਲੋੜ ਆ, ਆਪ ਸੰਗਤ ਦੀ ਲੋੜ ਆ। Sangat Aid Medical Care Foundation ਵੱਲੋਂ ਆਪਾਂ ਇਹਨਾਂ ਇਲਾਕਿਆਂ ਵਿੱਚ ਜਾ ਕੇ ਆਪ ਜੀ ਦੇ ਨਾਲ ਸਾਂਝ ਪਾ ਰਹੇ ਹਾਂ। ਇਹਨਾਂ ਬੰਨਾਂ ਦੇ ਉੱਤੇ ਡੀਜ਼ਲ ਦੀ ਲੋੜ ਆ, ਮਿੱਟੀ ਦੀ ਲੋੜ ਆ, ਤੋੜਿਆਂ ਦੀ ਲੋੜ ਆ। ਸੋ ਮਹਾਂਪੁਰਖ ਜਿਹੜੇ ਆ ਉਹ ਵੀ ਨਾਲ ਆ ਕੇ ਇੱਥੇ ਸੇਵਾ ਕਰ ਰਹੇ ਨੇ। ਸਰਹਾਲੀ ਸਾਹਿਬ ਵਾਲੇ ਮਹਾਂਪੁਰਖ ਬਾਬਾ ਸੁੱਖਾ ਸਿੰਘ ਜੀ, ਉਹ ਵੀ ਬੰਨਾਂ ਤੇ ਜਾ ਕੇ ਸੇਵਾ ਕਰਦੇ ਪਏ ਨੇ। ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਉਹ ਵੀ ਆ ਕੇ ਇੱਥੇ ਸੇਵਾ ਜਿਹੜੀ ਕਰਵਾ ਰਹੇ ਨੇ। ਸੋ ਸਾਰੇ ਮਹਾਂਪੁਰਖ ਬੰਨਾਂ ਦੇ ਉੱਤੇ ਜਾ ਕੇ ਸੇਵਾ ਕਰ ਰਹੇ ਨੇ। ਇਹ ਮੁਸ਼ਕਲ ਹਾਲਾਤਾਂ ਵਿੱਚੋਂ ਆਪਾਂ ਤਾਂ ਹੀ ਬਾਹਰ ਨਿਕਲ ਸਕਦੇ ਹਾਂ ਜੇ ਆਪਾਂ ਇਕੱਠੇ ਹੋ ਕੇ, ਇਕੱਤਰ ਹੋ ਕੇ ਤੇ ਸਮਝ ਕੇ ਕਿੱਥੇ ਸੇਵਾ ਦੀ ਲੋੜ ਆ ਉੱਥੇ ਜਾ ਕੇ ਸੇਵਾ ਕਰੀਏ, ਕਿਉਂਕਿ ਰਾਸ਼ਨ ਪਾਣੀ ਦੀ ਸੇਵਾ ਪਿੰਡਾਂ ਵਿੱਚ ਬਹੁਤ ਹੋ ਚੁੱਕੀ ਪਿਆਰਿਓ। ਹੁਣ ਲੋੜ ਆਪਾਂ ਇੱਧਰ ਵੀ ਫਸਲਾਂ ਖੜੀਆਂ ਨੇ, ਇੱਧਰ ਡੁੱਬ ਗਈਆਂ ਨੇ। ਸੋ ਇਸ ਟਾਈਮ ਆਪਾਂ ਬਸਤੀ ਲਾਲਪੁਰ ਵਾਲੀ ਖੜ੍ਹੇ ਹਾਂ ਇੱਥੇ, ਤੇ ਇਸ ਬੰਨ੍ਹ ਦੇ ਸਾਈਡ ਤੇ ਜਿਹੜਾ ਪਾਣੀ ਆ ਇਹ ਸਾਰਾ ਬਿਆਸਾ ਦਾ ਮਾਰ ਕਰਦਾ ਪਿਆ। ਵੀਰ ਜੀ ਇੱਧਰ ਦੇ ਜਾਣਕਾਰ ਨੇ, ਤੇ ਜਿਹੜੀਆਂ ਵਾਇਰਲ ਹੋ ਰਹੀਆਂ ਵੀਡੀਓ ਜਿਹੜੀਆਂ ਉਹ ਕਈਆਂ ਜਗ੍ਹਾ ਤੇ ਇੱਦਾਂ ਦਿਖਾਉਂਦੇ ਨੇ, ਪੁਰਾਣੀਆਂ ਚੁੱਕ ਕੇ ਤੇ ਉੱਪਰ ਪਾ ਦਿੰਦੇ ਨੇ ਤੇ ਦਿਖਾ ਰਹੇ ਨੇ ਕਿ ਬੰਨ੍ਹ ਟੁੱਟੇ ਹੋਏ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਰਿਪੋਰਟ ਜਿਹੜੀ ਸਹੀ ਜਿਹੜੀ ਆਪ ਜੀ ਤੱਕ ਪਹੁੰਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
pind gatabadsha basti laal singh ਵਾਲੀ ਦੇ ਅਸੀਂ ਵਸਨੀਕ ਆ। ਇਹ ਵਾਹਿਗੁਰੂ ਜੀ ਹਰੀਕੇ ਜਿਹੜਾ ਹੈਡ ਆ, ਉੱਥੋਂ ਆਪਾਂ ਪੰਜ ਕਿ ਛੇ ਕਿਲੋਮੀਟਰ ਲਹਿੰਦੇ ਵਾਲੇ ਪਾਸੇ ਖਲੋਤੇ ਆ ਤੇ ਇੱਥੋਂ ਹੈਡ ਤੋਂ ਪੱਚੀ ਕਿਲੋਮੀਟਰ ਤੱਕ ਬੰਨ੍ਹ ਆ ਜਿਹੜਾ ਸੰਗਤਾਂ ਨੇ ਪੰਦਰਾਂ ਦਿਨ ਹੋ ਗਏ ਆ ਤੇ ਪੂਰਾ ਰਿਪੇਅਰ ਕਰਤਾ ਵਾ। ਕਿਤੋਂ ਵੀ ਕੋਈ ਨਾ ਚੋਂਦਾ ਵਾ, ਨਾ ਡੈਡ ਆ, ਨਾ ਲੀਕ ਆ, ਨਾ ਪੈਂਚਰ ਆ, ਬੰਨ ਬੜਾ ਵਧੀਆ ਵਾ। ਤਮਾਸ਼ਬੀਨ ਬੰਦੇ ਜਿਹੜੇ ਉਹ ਪਿਛਲੀਆਂ ਦੋ ਹਜ਼ਾਰ ਤੇਈ ਵਾਲੀਆਂ ਖਬਰਾਂ ਪਾ ਪਾ ਕੇ ਦੁਨੀਆ ਨੂੰ ਗੁੰਮਰਾਹ ਕਰਦੇ ਆ, ਡਰਾਉਂਦੇ ਆ, ਆਹ ਬੰਨ ਟੁੱਟ ਗਿਆ, ਆਹ ਬੰਨ ਟੁੱਟ ਗਿਆ, ਆਹ ਬੰਨ ਟੁੱਟ ਗਿਆ, ਤੇ ਉਹਨਾਂ ਨੂੰ ਝਿੜਕਾਂ ਵੀ ਪੈਣ ਡਈਆਂ, ਗਾਲਾਂ ਵੀ ਪੈਣ ਡਈਆਂ ਵਾ। ਪਰ ਤਮਾਸ਼ਬੀਨ ਜਿਹੜੇ ਬੰਦੇ ਆ ਉਹ ਆਂਦੇ ਹੁੰਦੇ ਵਾਰ ਵਾਰ ਨਹੀਂ ਆਉਂਦੇ, ਇੱਕ ਪੁਰਜਾ ਪੁਰਜਾ ਕੱਟੀਏ ਤੇ ਉਹ ਗੱਲ ਤੇ ਉਹ ਬਣੀ ਪਈ ਆ। ਵੀ ਉਹਨਾਂ ਬੰਦਿਆਂ ਨੂੰ ਅਪੀਲ ਆ ਸਾਡੇ ਭਰਾ ਵਾ ਵੀ ਜਿਹੜੀਆਂ ਪੁਰਾਣੀਆਂ ਖਬਰਾਂ ਵਾਇਰਲ ਕਰਦੇ ਆ ਉਹ ਨਾ ਕਰਨ। ਦੁਨੀਆ ਦੇ ਅੱਗੇ ਮਰੀ ਪਈ ਆ, ਅੱਗੇ ਡਰੀ ਪਈ ਆ। ਤੁਹਾਡੇ ਜ਼ਰੀਏ ਅਸੀਂ ਪੱਤਰਕਾਰ ਸਾਹਿਬ ਦੱਸਣਾ ਚਾਹੁੰਦੇ ਆ ਵੀ ਇਹ ਕੰਮ ਨਹੀਂ ਹੋਣਾ ਚਾਹੀਦਾ।
ਸੋ ਗੁਰੂ ਪਿਆਰੇ, ਜੋ ਇਹ ਇਲਾਕਾ ਵਾ, ਇੱਧਰ ਦੇ ਕੀ ਹਾਲਾਤ ਨੇ? ਜਿਹੜੇ ਪਰਿਵਾਰ ਆਪਣੇ ਮਾਲ ਡੰਗਰ ਲੈ ਕੇ ਬਾਹਰ ਆ ਗਏ ਸੀਗੇ, ਠੀਕ ਠਾਕ ਨੇ ਜੀ?
ਹਾਲਾਤ ਵਾਹਿਗੁਰੂ ਇਹ ਵੀ ਆਹ ਜਿਹੜਾ ਰਸਤਾ ਤੁਸੀਂ ਵਿਖਾ ਰਹੇ ਜੇ, ਇਹ ਪੁਰਾਣਾ ਮੁਸਲਮਾਨੀ ਚਾਰ ਕਰਮ ਦਾ ਰਸਤਾ ਵਾ। ਇਹ ਵਾਹਿਗੁਰੂ ਪੱਕੀ ਸੜਕ ਬਣੀ ਸੀ ਇੱਥੋਂ ਸਿੱਧਾ ਗੱਟੇ ਬਾਦਸ਼ਾਹ।
ਅੱਛਾ ਜੀ।
ਇਹਦੇ ਵਿੱਚ ਸਾਡੀਆਂ ਦਸ ਹਵੇਲੀਆਂ, ਪਹਿਲੋਂ ਪਾਣੀ ਥੋੜ੍ਹਾ ਸੀ, ਚਲੋ ਨਹੀਂ ਉੱਠੇ, ਫਿਰ ਅਸੀਂ ਸਾਰੇ ਪਰਿਵਾਰ ਵੀ ਕੱਢਿਆ। ਸਾਨੂੰ ਮੋਟਰ ਬੋਟ ਮਿਲੀ ਸੀ ਇੰਜਣ ਵਾਲੀ, ਉਹਦੇ ਉੱਤੇ ਅਸੀਂ ਪਰਿਵਾਰ ਵੀ ਸਾਰੇ ਕੱਢਿਆ, ਡੰਗਰ ਵੀ ਸਾਰੇ ਕੱਢੇ ਆ, ਵਿੱਚ ਗਾਵਾਂ ਬੱਕਰੀਆਂ ਜਿੰਨੇ ਵੀ ਸਾਰੇ ਉਹ ਅਸੀਂ ਬਾਹਰ ਕੱਢ ਕੇ ਦੋ ਤਿੰਨ ਦਿਨ ਸਾਡੇ ਸਾਨੂੰ ਦੋ ਉਹਨਾਂ ਨੇ ਆਪਰੇਟਰ ਦਿੱਤੇ ਸੀ, ਪੰਜ ਸੱਤ ਮੁੰਡੇ ਸਾਡੇ ਜਿਹੜੇ ਤੈਰਾਕ ਸਾਡੇ ਕੋਲ ਆਪਦੇ ਤਾਰੂ ਮੁੰਡੇ ਆ, ਉਹ ਫਿਰ ਅਸੀਂ ਲੈ ਕੇ ਉੱਥੋਂ ਆਏ ਬਾਹਰ। ਹੁਣ ਸਾਡੇ ਚਾਰ ਟਰੈਕਟਰ ਸਾਡੇ ਉੱਧਰ ਖਲੋਤੇ ਆ, ਜਨਰੇਟਰ ਵੀ ਖਲੋਤੇ ਆ। ਹੈ ਤੇ ਚਲੋ ਅਜੇ ਖਲੋਤੇ ਸੇਫ ਆ, ਅਸੀਂ ਦੂਰਬੀਨਾਂ ਵੇਖਿਆ ਤੇ ਲੇਕਿਨ ਖਤਰਾ ਹੀ ਆ ਵੀ ਉਹ ਟਰੈਕਟਰ ਸਾਡੇ ਰੁੜ ਵੀ ਸਕਦੇ ਆ।
ਦੂਰਬੀਨਾਂ ਆਪ ਜੀ ਨੇ ਰੱਖੀਆਂ ਹੋਈਆਂ ਨੇ ਇੱਧਰ ਲਾਗੇ?
ਆ ਦੂਰਬੀਨ ਰੱਖੀ ਆ ਜੀ, ਪੰਜ ਕਿਲੋਮੀਟਰ ਉਹਦੀ ਜਿਹੜੀ ਆ ਮਾਰ ਆ ਉਹ ਅਸੀਂ ਰੱਖੀ ਆ।
ਤੇ ਵੀਰ ਜੀ, ਆਪ ਜੀ ਨੂੰ ਇਹਨਾਂ ਇਲਾਕਿਆਂ ਵਿੱਚ ਕਿਸ ਤਰ੍ਹਾਂ ਦੀ ਜ਼ਰੂਰਤ ਆ? ਸੰਗਤਾਂ ਜਿਹੜੀਆਂ ਦੇਖਦੀਆਂ ਪਈਆਂ, ਉਹ ਸਾਰਿਆਂ ਨੂੰ ਇਹੀ ਹੁੰਦਾ ਵੀ ਸਾਨੂੰ ਸਹੀ ਜਾਣਕਾਰੀ ਮਿਲੇ, ਜਿਹੜੀ ਸੇਵਾ ਅਸੀਂ ਲੈ ਕੇ ਪਹੁੰਚ ਸਕੀਏ। ਕਿੱਦਾਂ ਦੀ ਸੇਵਾ ਦੀ ਆਪ ਜੀ ਨੂੰ ਜ਼ਰੂਰਤ ਆ, ਸੰਗਤ ਨਾਲ ਜ਼ਰੂਰ ਸਾਂਝ ਪਾਇਓ।
ਸੇਵਾ ਵਾਹਿਗੁਰੂ ਜੀ ਆ ਵੀ ਐਨ ਆਰ ਆਈ ਭਰਾਵਾਂ ਵੱਲੋਂ ਸਾਡੇ ਕੋਲੇ ਅੱਜ ਤੋਂ ਤਿੰਨ ਦਿਨ ਪਹਿਲੋਂ ਫੀਡ ਆਈ ਆ, ਫੀਡ ਅਸੀਂ ਵੰਡੀ ਆ। ਅੱਜ ਨਿਊਜ਼ੀਲੈਂਡ ਤੋਂ ਸਾਨੂੰ ਸੱਜਣ ਦੀ ਕਾਲ ਆਈ ਤੇ ਉਹਨਾਂ ਨੇ ਸਾਨੂੰ ਅੱਜ ਚੋਕਰ ਭੇਜਿਆ, ਉੱਥੋਂ ਪੈਸੇ ਪਾਏ, ਪੈਸੇ ਅਸੀਂ ਖਾਤੇ ਇਸੇ ਦੇ ਦੁਕਾਨਦਾਰ ਦੇ ਪਾਏ ਆ ਤੇ ਅੱਜ ਅਸੀਂ ਚੋਕਰ ਵੰਡਿਆ ਬਸਤੀ ਲਾਲ ਸਿੰਘ ਵਾਲੀ 'ਚ। ਮੈਂ ਆਪਦੇ ਸਾਰੇ ਪਿੰਡ ਨੂੰ ਬਸਤੀ ਨੂੰ ਚੋਕਰ ਵੰਡਿਆ। ਗੱਲ ਇਹ ਕਰਨਾ ਚਾਹੁੰਦੇ ਆ ਵੀ ਹੁਣ ਸਾਨੂੰ ਚੋਕਰ, ਫੀਡ, ਦਾਣੇ ਦੀ ਲੋੜ ਨਹੀਂ ਗੀ, ਸਰੀ ਜਾਂਦਾ ਵਧੀਆ ਲੰਗਰ ਫੁਲਕਾ ਚੱਲਣ ਡਿਆ। ਪਾਣੀ ਲੱਥਣ ਤੋਂ ਬਾਅਦ ਅੱਜ ਤੋਂ ਵੀਹਾਂ ਦਿਨਾਂ ਨੂੰ, ਪੱਚੀਆਂ ਦਿਨਾਂ ਨੂੰ ਜਿੰਨੀ ਸਾਡੀ ਜ਼ਮੀਨ ਉਹ ਖਰਾਬ ਹੋ ਚੁੱਕੀ ਆ, ਬੋਰ ਸਾਡੇ ਜਿਹੜੇ ਉਹ ਟੁੱਟ ਭੱਜ ਗਏ ਆ, ਘਰ ਹੀ ਜਿਹੜੇ ਪੰਜ ਸੱਤ ਸਾਡੇ ਵਿੱਚ ਉਹ ਵੀ ਤਹਿਸ ਨਹਿਸ ਹੋ ਗਏ ਆ। ਸਾਨੂੰ ਲੋੜ ਪੈਣੀ ਪੱਚੀਆਂ ਦਿਨਾਂ ਨੂੰ ਜ਼ਮੀਨ ਨੂੰ ਕਿਰਾਇਆ ਮਾਰਨ ਵਾਸਤੇ, ਜ਼ਮੀਨ ਨੂੰ ਮਿੱਟੀ ਪਾਉਣ ਵਾਸਤੇ, ਬੋਰ ਕਰਾਉਣ ਵਾਸਤੇ। ਤੇ ਜਿਹੜੇ ਮਾਤੜ ਸਾਡੇ ਬੰਦੇ ਆ, ਪੰਜ ਸੱਤ ਘਰ ਸਾਡੇ ਬਸਲੋਂ ਹੀ ਆ ਵੀ ਉਹ ਦੋ ਦੋ ਢਾਈ ਕਿੱਲੇ ਜ਼ਮੀਨ ਹੀ ਉਹਨਾਂ ਦੀ ਸਬਜ਼ੀ ਸਬਜ਼ੀ ਲਾ ਕੇ ਆਪਦਾ ਗੁਜ਼ਾਰਾ ਕਰਦੇ ਸੀ, ਡੰਗਰਾਂ ਦੁੱਧ ਪਾਉਂਦੇ ਸੀ।
ਡੰਗਰਾਂ ਨੂੰ ਬਿਮਾਰੀ ਫੈਲ ਗਈ, ਚਿੱਚੜ ਪੈ ਗਏ ਆ, ਉਹਨਾਂ ਨੂੰ ਡੰਗਰ ਵੀ ਲੈ ਕੇ ਦੇਣੇ ਤੇ ਘਰ ਵੀ ਬਣਾਉਣੇ ਆ। ਐਨ ਆਰ ਆਈ ਭਰਾਵਾਂ ਨੂੰ, ਬਾਹਰਲੇ ਜਿਹੜੇ ਮੇਰੇ ਵੀਰ ਆ, ਉਹਨਾਂ ਨੂੰ ਬੇਨਤੀ ਆ ਵੀ ਦਸ ਵੀਹ ਦਿਨ ਗੁਜ਼ਾਰਾ ਕਰਨ, ਅਸੀਂ ਦੱਸਾਂਗੇ ਵੀ ਉਹਨਾਂ ਦੀ ਹੈਲਪ ਕਰਾਂਗੇ ਆਪਾਂ।
ਵੀਰ ਜੀ, ਇੱਧਰ ਦੋ ਟਰੈਕਟਰ ਡੁੱਬ ਗਏ ਸੀਗੇ, ਉਹ ਪਰਿਵਾਰਾਂ ਦਾ ਕੋਈ ਆਪ ਜੀ ਨੂੰ ਪਤਾ ਕੀ ਐਡਰੈਸ ਹੈਗਾ, ਕੀ ਨਾਮ ਆ?
ਪਤਾ ਜੀ ਪਤਾ, ਸਾਡੇ ਉਹ ਸਾਡੇ ਮੱਲੀਏ ਵੱਜਦੇ ਆ ਜੀ, ਇੱਥੋਂ ਨਾ ਸਾਈਡ ਤੋਂ ਉਹਨਾਂ ਦਾ ਡੇਰਾ ਦੀਦਾ, ਤੁਸੀਂ ਵਿਖਾ ਸਕਦੇ ਆ ਵੀ ਉਹ ਟਰੈਕਟਰ ਉੱਥੇ ਜਦੋਂ ਪਾਣੀ ਇੱਕਦਮ ਆ ਗਿਆ ਤੇ ਉਹ ਆਪ ਨੇ ਹੀ ਉਹਨਾਂ ਨੂੰ ਬੇੜਿਆਂ ਨੇ ਕੱਢ ਲਿਆਂਦਾ। ਇੱਕ ਸੋਨਾਲੀਕਾ, ਇੱਕ ਸੁਖਰਾਜ, ਉਹਨਾਂ ਦੇ ਉਹ ਡੁੱਬ ਗਿਆ ਜੀ, ਪਤਾ ਨਹੀਂ ਵੀ ਉਹ ਗਾਂਹ ਰੁੜ ਗਿਆ ਕਿ ਡੁੱਬ ਗਿਆ, ਉਹ ਟਰੈਕਟਰ ਡੁੱਬ ਗਏ, ਦੋ ਡੁੱਬਿਆ ਜੀ।
ਜੇ ਪਾਣੀ ਲੱਥੂਗਾ ਫਿਰ ਪਤਾ ਲੱਗੂਗਾ ਵੀ ਉੱਥੇ ਹੈਗੇ ਜਾਂ ਨਹੀਂ।
ਫਿਰ ਪਤਾ ਲੱਗੂ, ਪਤਾ ਲੱਗੂਗਾ ਜੀ, ਵੇਖਾਂਗੇ ਰੁੜ ਗਿਆ ਕਿ ਕਿੱਥੇ ਹੈ, ਕਿੱਦਾਂ ਗੱਲ। ਗੱਲ ਕਰਨਾ ਚਾਹੁੰਦੇ ਆ ਬਾਬਾ ਸੁੱਖਾ ਸਿੰਘ ਜੀ ਕਾਰ ਸੇਵਾ ਵਾਲੇ, ਉਹਨਾਂ ਦੀ ਸਾਨੂੰ ਬੜੀ ਦੇਰ ਆ ਵੀ ਸਾਨੂੰ ਹਲਾਸ਼ੇਰੀ ਦਿੰਦੇ ਆ, ਸਾਡੇ ਕੋਲ ਆਉਂਦੇ ਆ। ਸੰਗਤਾਂ ਉਹਨਾਂ ਦੇ ਸੰਯੋਗ ਨਾਲ ਬੰਨ੍ਹ ਤੇ ਲੱਗੀਆਂ। ਬਾਬਾ ਜਗਤਾਰ ਸਿੰਘ ਜੀ ਆ, ਜਿੰਨੀ ਵੀ ਸੰਗਤ ਖੜੀ, ਸੇਵਾਦਾਰ ਖੜੇ ਨੇ, ਉਹਨਾਂ ਦਾ ਸਾਨੂੰ ਬੜਾ ਸੰਯੋਗ ਆ। ਤੇ ਮਹਾਂਪੁਰਸ਼ ਬਾਬੇ ਸੁਰ ਸਿੰਘ ਵਾਲੇ ਬਾਬੇ ਅਵਤਾਰ ਸੋਹਣੀ, ਉਹ ਵੀ ਅੱਧੀ ਰਾਤ ਇੱਥੇ ਆਉਂਦੇ ਆ ਵੀ ਸਾਨੂੰ ਆਂਦੇ ਆ, ਹਲਾਸ਼ੇਰੀ ਦਿੰਦੇ ਆ ਵੀ ਤਕੜੇ ਹੋ ਕੇ ਸੇਵਾ ਕਰੋ। ਸਾਡੇ ਮਗਰ ਸੰਗਤਾਂ ਦੇ ਲੰਗਰ, ਦਾਲ ਫੁਲਕਾ, ਸਾਲਾ ਫਲ ਫਰੂਟ ਇੱਥੇ ਮਹਾਂਪੁਰਸ਼ ਹੀ ਪਹੁੰਚਾ ਰਹੇ ਆ।
ਆ ਵੀਰ ਦੱਸ ਰਹੇ ਵੀ
ਬਾਬਾ ਜਗਤਾਰ ਸਿੰਘ ਕਾਰ ਸੇਵਾ ਵਾਲਿਆਂ ਤੇਲ ਵੀ ਦਿੱਤਾ, ਟਰੈਕਟਰ ਵੀ ਲੱਗੇ ਰਹੇ ਇੱਥੇ ਪੱਧਰ ਕਰਾਈ। ਐਰਕੀ ਵੀ ਆਉਂਦੇ, ਅਸੀਂ ਹਲਾਰਾ ਮਰਾਵਾਂਗੇ। ਬਾਬਾ ਸੁੱਖਾ ਸਿੰਘ, ਬਾਬਾ ਜਗਤਾਰ ਸਿੰਘ ਕਾਰ ਸੇਵਾ, ਪਿਛਲੀ ਵਾਰ ਵੀ ਉਹਨਾਂ
ਪਿਛਲੀ ਵਾਰ ਵੀ ਉਹਨਾਂ ਨੇ ਬਹੁਤ ਬਹੁਤ ਵਧੀਆ ਕੀਤਾ ਸੀ ਸੁੱਖਾ ਸਿੰਘ ਸਰਹਾਲੀ ਬਾਰੇ।
ਪਿਛਲੀ ਵਾਰੀ ਵੀ ਇੱਥੇ ਬਾਬਾ ਜੀ ਨੇ ਸੇਵਾ ਕੀਤੀ।
ਪਿਛਲੀ ਵਾਰ ਵੀ ਉਹਨਾਂ ਨੇ ਬਹੁਤ ਇੱਥੇ।
ਸੋ ਆਪਾਂ ਹਰੀਕੇ ਵਾਲੀ ਸਾਈਡ ਤੇ ਆਏ ਸੀਗੇ ਤੇ ਰਸਤੇ 'ਚ ਦੇਖਦੇ ਪਏ ਆ ਕਿ ਮਹਾਂਪੁਰਖ ਪਿੰਡਾਂ ਦਾ ਸਾਰਾ ਹਾਲ ਚਾਲ ਪੁੱਛਦੇ ਹੋਏ ਆਉਂਦੇ ਸੀਗੇ। ਦਿੱਲੀ ਵਾਲੇ ਮਹਾਂਪੁਰਖ ਬਾਬਾ ਹਰਬੰਸ ਸਿੰਘ ਜੀ, ਉਹਨਾਂ ਦੀ ਸੇਵਾ ਲੈ ਕੇ ਇਹ ਸੇਵਾਦਾਰ ਪਹੁੰਚੇ ਨੇ।
ਉਹਨਾਂ ਦੀ ਸੇਵਾ ਦਾ।
ਬਾਬਾ ਜੀ, ਕੀ ਹਾਲ ਆ? ਆਪ ਜੀ ਪਿੰਡਾਂ 'ਚ ਕਿੱਥੋਂ ਤੱਕ ਜਾ ਕੇ ਆਏ ਆ?
ਅਸੀਂ ਪਹਿਲਾਂ ਤਾਂ ਗਏ ਤੇ ਉਧਰਲੀ ਸਾਈਡ ਤੇ ਉੱਥੇ ਬਾਹੂਪੁਰ, ਜਿਹੜੇ ਉਧਰ ਜ਼ਿਆਦਾ ਆਇਆ ਜਿੱਥੇ ਬਾਹੂਪੁਰ, ਨਕੋਦਰ, ਸ਼ਾਹਕੋਟ, ਮਲਸੀਆਂ ਵਗੈਰਾ, ਉਧਰ ਦੇ ਕੇ ਆਏ ਆ।
ਆਲੀ ਕਲਾਂ।
ਪਹਿਲਾਂ ਜੋ ਰਸਤੀ ਸਾਡੇ ਕੋਲ ਇਕੱਠੀ ਕਰੀ ਵੀ ਪਸ਼ੂਆਂ ਲਈ ਫੀਡ ਅਤੇ ਹੋਰ ਮੈਡੀਸਨ ਦਾ ਸਮਾਨ ਤਾਂ ਉਹਦੇ ਬਾਅਦ 'ਚ ਹਰੀਕੇ ਤੋਂ ਤੁਰ ਕੇ ਆ ਸਾਰੇ ਬੰਨ ਬੰਨ ਜਿੰਨੇ ਇੱਥੇ ਹਾਂ ਇਹ ਡੇਰਿਆਂ 'ਚ ਬੈਠੇ ਲੋਕਾਂ ਦਾ ਬਹੁਤ ਬੁਰਾ ਹਾਲ ਆ। ਪਾਣੀ 'ਚ ਮੈਸਾਂ ਖੜ੍ਹੀਆਂ, ਲੋਕ ਬੰਨ੍ਹ 'ਤੇ ਮੰਜੇ, ਕੋਈ ਟਰਾਲੀ ਖੜ੍ਹਾਈ, ਬਹੁਤ ਮਾੜੀ ਹਾਲਤ 'ਚ ਬੈਠੇ ਆ। ਉਹਨਾਂ ਨੂੰ ਦੇ ਕੇ ਆਏ ਆ ਪਸ਼ੂਆਂ ਲਈ ਚਾਰਾ, ਹੋਰ ਬੱਚਿਆਂ ਨੂੰ ਜੋ ਸਮਾਨ ਬੱਚਿਆਂ ਦਾ ਹੁੰਦਾ। ਹਾਂਜੀ, ਚਲੋ ਮਹਾਰਾਜ ਕਰੂਗਾ ਜੀ ਕਿਰਪਾ। ਜਿੱਥੇ ਸੰਗਤ ਖੜ੍ਹ ਜਾਂਦੀ ਹੈ ਜੀ, ਉੱਥੇ ਫਿਰ ਕੋਈ ਕੰਮ ਨਹੀਂ ਅੜਦਾ ਜੀ, ਔਖਾ ਕੰਮ। ਬਾਕੀ ਗੁਰੂ ਸਾਹਿਬ ਜਾਣਦੇ ਆ ਜੀ, ਜੋ ਉਹਨਾਂ ਦੇ ਰਜ਼ਾ 'ਚ ਚੱਲਦਾ ਜੀ ਜੋ ਹੁੰਦਾ ਕੰਮ।
ਇਹ ਸਾਰੀਆਂ ਸੰਗਤਾਂ ਉਧਰੋਂ ਹੀ ਆਈਆਂ ਕਿ ਇੱਧਰੋਂ?
ਜ਼ਿਲ੍ਹਾ ਮੋਹਾਲੀ, ਗੁਰਦੁਆਰਾ ਅਕਾਲਗੜ੍ਹ ਸਾਹਿਬ, ਪਾਤਸ਼ਾਹੀ ਨੌਵੀਂ, ਘੜੂਆਂ, ਖਰੜ ਘੜੂਆਂ ਹਾਈਵੇ ਤੇ ਪੈਂਦਾ ਜੀ, ਐਨ ਐਚ ਪਚਾਨਵੇਂ।
ਅੱਛਾ ਜੀ, ਇਹ ਸਾਰੇ ਉੱਥੋਂ ਵੀਰ ਨਾਲ ਚੱਲ ਕੇ ਆਏ।
ਹਾਂਜੀ ਹਾਂਜੀ ਹਾਂਜੀ, ਸਾਰੇ ਸੰਗਤ ਲਾਗ ਲਾਗਲੇ ਪਿੰਡਾਂ ਤੋਂ ਜੀ।
ਇਹ ਕਿੰਨੇ ਦਿਨ ਹੋ ਗਏ ਆਪ ਜੀ ਦਾ?
ਪਹਿਲਾਂ ਕੱਲ੍ਹ ਵੀ ਆਏ ਸੀਗੇ ਅਸੀਂ, ਪਰਸੋਂ ਵੀ ਸਾਡਾ ਇੱਕ ਟਰੱਕ ਫਤਿਹਗੜ੍ਹ ਸਾਹਿਬ ਤੋਂ ਤੁਰੇ ਆ। ਹੁਣ ਅੱਜ ਅਸੀਂ ਇੱਥੋਂ ਖਰੜ ਤੋਂ ਆਪਣਾ ਜਿਹੜਾ ਘੜੂਏ ਤੋਂ ਤੁਰੇ ਆ ਜੀ ਅੱਜ ਸਵੇਰੇ, ਹਾਂਜੀ, ਪੰਜ ਵਜੇ ਤੋਂ।
ਫਿਰ ਆਉਣ ਵਾਲੇ ਟਾਈਮ ਦੇ ਵਿੱਚ ਫਿਰ ਜਿੰਨੀ ਸੇਵਾ ਸਾਤੋਂ ਹੋਈ, ਸਾਰੀ ਸੰਗਤ ਤੋਂ ਰਲ ਕੇ ਗੁਰੂ ਮਹਾਰਾਜ ਦੀ ਕਿਰਪਾ ਸਦਕਾ ਅਸੀਂ ਫਿਰ ਆਵਾਂਗੇ।
ਤੇ ਸਾਡਾ ਕੋਈ ਹਾਲ ਨਹੀਂ ਹੈਗਾ ਵੀ ਸਾਨੂੰ ਤੇ ਹੁਣ ਲੀੜੇ ਕੱਪੜੇ ਵੀ ਉਹ ਦੇ ਕੇ ਗਏ ਆ। ਸਾਰਾ ਘਰ ਵੀ ਨੀਹਾਂ ਬਹਿੰਦੀਆਂ ਜਾਂਦੀਆਂ, ਬਾਬਿਆਂ ਨੇ ਘਰ ਬਣਾਇਆ ਹੋਇਆ ਵਾ।
ਇਹ ਕਿਹੜਾ ਪਿੰਡ ਵਾ ਜੀ ਇੱਥੇ?
ਇਹ ਹਰੀਕਾ ਦੇ ਲਾਗੇ ਘੜੁੰਮ ਪਿੰਡ ਆ।
ਪਿੰਡ ਕੜੋਮ।
ਆਏ ਸਾਲ ਹੀ ਡੁੱਬ ਜਾਂਦੇ ਆ।
ਬੱਚੇ ਕਿੰਨੇ ਆਪ ਜੀ ਦੇ? ਗੁਰੂ ਪਿਆਰਿਓ, ਮੈਂ ਦਿਖਾਵਾਂ ਤੁਹਾਨੂੰ ਬਿਆਸ ਤੇ ਸਤਲੁਜ ਦਾ ਜਿਹੜਾ ਪਾਣੀ ਹੈ, ਸ਼ਾਇਦ ਇਸ ਟਾਈਮ ਕੈਮਰਾ ਕਵਰ ਨਾ ਕਰ ਸਕੇ। ਇਹ ਸਾਰਾ ਪਾਣੀ ਜਿਹੜਾ ਲੱਗਾ ਹੋਇਆ ਇਹ ਘਰ ਦੇ ਜਿਹੜੇ ਪਰਲੇ ਪਾਸੇ ਨਾ, ਨਾਲ ਹੀ ਕੰਧ ਦੇ ਬਿਲਕੁਲ
ਸਾਰਾ ਪਾਣੀ ਆ ਇੱਧਰ ਵਿਖਾ ਦੋ, ਨਹੀਂ ਤੇ ਚਾਨਣ ਕਰ ਲਈਏ।
ਨਾਲ ਹੀ ਬਿਲਕੁਲ ਜਿਹੜਾ ਘਰ ਦੇ ਪਾਣੀ ਲੱਗਾ ਹੋਇਆ, ਤੇ ਪਤਾ ਨਹੀਂ ਕਿਹੜੇ ਵੇਲੇ ਇਹ ਕੰਧਾਂ ਜਿਹੜੀਆਂ ਪਾੜ ਗਈਆਂ, ਇਹ ਜਾ ਡਿੱਗਣੀਆਂ ਨੇ। ਹਾਂਜੀ,
ਬਹਿ ਗਿਆ ਥੱਲੇ। ਆ ਵੀ ਪਾਟੀਆਂ ਪਈਆਂ ਕੰਧਾਂ ਵੇ, ਆ ਵੇਖੋ ਪਾਟੀਆਂ ਸਾਰੀਆਂ, ਉੱਤੋਂ ਵੀ ਪਾੜ ਗਈਆਂ।
ਆ ਖੋਲਿਓ ਕਮਰਾ ਅੰਦਰ, ਅੰਦਰ ਬੈਕ ਸਾਈਡ ਠੀਕ ਹੈਗੀ। ਸੋ ਇਹ ਜਿਹੜੀ ਜਗ੍ਹਾ ਵਾ ਨਾ, ਉੱਥੇ ਜਾਣਾ ਵੀ ਜਿਹੜਾ ਖਤਰੇ ਵਾਲਾ ਕੰਮ ਆ, ਰਿਸਕ ਵਾਲਾ ਕੰਮ ਆ ਜਿੱਥੇ ਇਹ ਰਹਿ ਰਹੇ ਨੇ, ਪਰ
ਖਤਰਾ ਹੀ ਇੱਕ ਆ ਵੀ
ਤੇ ਆ ਵੀ ਥਾਂ ਬਹਿ ਗਿਆ ਵਾ।
ਮਜਬੂਰ ਨੇ।
ਨੀਆਂ ਬੈਠ ਗਈਆਂ ਵਾ, ਪਰ ਇਹਦਾ ਯਕੀਨ ਕੋਈ ਨਹੀਂ ਕਿਹੜੇ ਵੇਲੇ ਆਪਣਾ ਮਤਲਬ ਡਿੱਗ ਪੈਣਾ, ਡਿੱਗ ਸਕਦਾ ਏ।
ਆ ਵੇ ਆ ਵੀ ਸਾਰਾ ਥੱਲੇ ਬਹਿ ਗਿਆ।
ਇਹ ਹਾਲਾਤ ਮਾੜੇ ਆ।
ਨੀਆਂ ਬੈਠ ਗਈਆਂ ਕਿਉਂਕਿ ਪਿਛਲੇ ਪਾਸੇ ਤੇ ਪਾਣੀ ਲੱਗਾ ਹੋਇਆ ਹੈ ਘਰ ਦੇ।
ਆ ਵੇਖੋ, ਉਹ ਵੀ ਬਾਥਰੂਮ ਵੀ ਸਾਰਾ ਟੁੱਟ ਗਿਆ।
ਆ ਭਾਜੀ ਇਧਰਲੇ ਬੰਨੇ ਆਣ ਕੇ
ਸੋ ਰਾਤ ਦਾ ਸਮਾਂ ਹੋ ਗਿਆ, ਪਿੰਡ ਘੜੁੰਮ, ਤੇ ਆਹ ਦੇਖੋ ਪਾਣੀ ਜਿਹੜਾ ਇੱਥੋਂ ਨਜ਼ਰ ਆਉਂਦਾ ਪਿਆ।
ਇਸੇ ਦੇ ਵਿੱਚ ਹੀ ਅਸੀਂ ਨਹਾਉਂਦੇ ਜੇ, ਇਸੇ ਦੇ ਵਿੱਚ ਹੀ ਜਾਂਦੇ, ਇਹ ਸਾਰਾ ਹੀ ਇਕੱਠਾ ਹੋਇਆ। ਧਿਆਨ ਨਾਲ, ਆ ਵੀ ਪਾਣੀ ਲੱਗਾ ਹੋਇਆ।
ਜਨਾਨੀਆਂ ਨੂੰ ਡਰ ਲੱਗਦਾ ਕਿਸੇ ਵੇਲੇ ਵੀ।
ਸੋ ਆਹ ਵੇਖੋ, ਇਹ ਘਰ ਦੇ ਨਾਲ ਹੀ ਇੱਥੇ ਪਾਣੀ ਲੱਗਾ ਹੋਇਆ ਸਾਰਾ। ਇਹ ਆਪਣੀਆਂ ਇੱਥੋਂ ਡਿੱਗੀਆਂ।
ਸਾਡੀਆਂ ਹੀ ਆਪਦੀਆਂ ਹੀ।
ਆਹ ਵੇਖੋ ਬਾਬਾ ਜੀ ਇੱਧਰ,
ਸੋ ਇਹ ਨਾਲ ਬੰਨ ਹੈਗਾ ਵਾ,
ਆਹ ਵੇਖੋ ਕਰਦੇ।
ਤੇ ਇਧਰੋਂ ਜਿਹੜਾ ਇਹ ਡਿੱਗਣ ਵਾਲਾ ਵਾ ਬਾਥਰੂਮ ਜਿਹੜਾ ਪਾਣੀ ਦੇ ਵਿੱਚ। ਇਹਦਾ ਮਤਲਬ ਵੀ ਇੱਥੇ ਜਿਹੜੇ ਜਿੱਥੇ ਆਪਾਂ ਖੜੇ ਆ, ਇਹਦੇ ਥੱਲਿਓਂ ਵੀ ਨਿਕਲ ਗਈ ਹੋਣੀ ਆ ਮਿੱਟੀ ਸਾਰੀ, ਪੋਲ ਪੈ ਗਿਆ ਵਾ।
ਹਾਂਜੀ ਭਾਜੀ, ਪੁਲ ਪੈ ਗਿਆ।
ਤੇ ਇਹ ਘਰ ਜਿਹੜਾ ਇਹਦੇ ਬਿਲਕੁਲ ਪਿਛਲੇ ਪਾਸੇ ਜਿਹੜਾ ਪਾਣੀ ਲੱਗਾ ਹੋਇਆ ਵਾ, ਬਿਆਸਾ ਤੇ ਸਤਲੁਜ ਦਾ ਪਾਣੀ ਜਿਹੜਾ ਮਾਰ ਕਰਦਾ ਪਿਆ। ਗੁਰੂ ਸਾਹਿਬ ਚੜ੍ਹਦੀ ਕਲਾ 'ਚ ਰੱਖਣ ਤੇ ਇਹ ਜਿਹੜੇ ਬੰਨ੍ਹ ਆ ਇਸ ਤਰ੍ਹਾਂ ਬੱਝੇ ਰਹਿਣ। ਪਾਣੀ ਜਿਹੜਾ ਅਜੇ ਘਟਦਾ ਨਜ਼ਰ ਨਹੀਂ ਆ ਰਿਹਾ, ਬਰਸਾਤਾਂ ਜਿਹੜੀਆਂ ਲਗਾਤਾਰ ਹੋਈ ਜਾ ਰਹੀਆਂ। ਸੋ ਸਾਡੀ ਬੇਨਤੀ ਪ੍ਰਵਾਨ ਕਰੋ, ਸੇਵਾ ਜ਼ਰੂਰ ਕਰੋ, ਪਰ ਸੋਚ ਸਮਝ ਕੇ ਜਿੱਥੇ ਲੋੜ ਆ ਉੱਥੇ ਸੇਵਾ ਕਰੋ। ਸੋ ਇੱਧਰ ਦੀ ਰਿਪੋਰਟ ਅਸੀਂ ਆਪ ਜੀ ਦੇ ਨਾਲ ਸਾਂਝੀ ਕਰਦੇ ਪਏ ਹਾਂ। ਫਿਰ ਅਸੀਂ ਕੱਲ੍ਹ ਆਪ ਜੀ ਦੇ ਨਾਲ ਪਿੰਡਾਂ ਵਿੱਚ ਜਾ ਕੇ ਇਸ ਇਲਾਕੇ ਦੀ ਰਿਪੋਰਟ ਆਪ ਜੀ ਨਾਲ ਸਾਂਝੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।